ਅੱਜ ਦੀ ਪ੍ਰੈਸ ਕਾਨਫਰੰਸ ਇੱਕ ਬਹੁਤ ਹੀ ਫੇਮਸ ਸਾਦਿਕ ਵਿਖੇ SBI bank ਦਾ ਇੱਕ ਕਲਰਕ ਸੀ, ਜਿਹਨੇ ਮਲਟੀਪਲ ਕਰੋੜਸ ਦੀ ਠੱਗੀ ਮਾਰੀ ਸੀ ਲੋਕਾਂ ਨਾਲ। ਤੇ ਇੱਕ ਹਫਤਾ ਪਹਿਲਾਂ ਉਹਦੀ ਸਾਰੀ ਇਨਫੋਰਮੇਸ਼ਨ ਮੀਡੀਆ ਰਾਹੀਂ ਲੋਕਾਂ ਨਾਲ ਸ਼ੇਅਰ ਕੀਤੀ ਗਈ ਸੀ। ਤੇ ਉਹਦੀ ਕੰਟੀਨਿਊਏਸ਼ਨ 'ਚ ਹੀ ਉਹਦੇ ਜਦੋਂ ਫਰੀਦਕੋਟ ਪੁਲਿਸ ਨੇ under the supervision of DSP Faridkot Tarlochan Singh ji ਤੇ SHO Sadiq ਨਬੀ ਭੱਟੀ, ਇਹਨਾਂ ਦੀ ਟੀਮ ਨੇ ਇਹ 'ਚ ਬਹੁਤ ਤਨਦੇਹੀ ਨਾਲ ਕੰਮ ਕਰਕੇ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕੀਤੇ। ਤੇ ਹੁਣ ਇੱਕ ਹਫਤੇ ਬਾਅਦ ਸਾਡੇ ਵੱਲੋਂ ਇੱਕ ਹੋਰ ਐਕਿਊਜ਼ਡ ਇਹ 'ਚ ਅਰੈਸਟ ਹੋਇਆ ਹੈ। ਅਭਿਸ਼ੇਕ ਗੁਪਤਾ ਨਾਮ ਦਾ ਇਹ ਐਕਿਊਜ਼ਡ ਹੈ ਔਰ ਇਹ ਗਾਜ਼ੀਆਬਾਦ ਤੋਂ ਅਰੈਸਟ ਹੋਇਆ ਹੈ। ਇੰਟਰਸਟਿੰਗ ਗੱਲ ਇਹ ਹੈ ਕਿ ਫਰੀਦਕੋਟ ਪੁਲਿਸ ਨੇ ਬਹੁਤ ਹੀ ਇੱਕ ਸਾਇੰਟੀਫਿਕ ਤਰੀਕੇ ਨਾਲ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਹੈ ਔਰ ਹਲੇ ਤੱਕ ਟੋਟਲ 2.5 ਕਰੋੜ ਰੁਪਏ ਦੀ ਜਿਹੜੀ ਇਹਦੀ ਮੂਵੇਬਲ ਔਰ ਇੰਮੂਵੇਬਲ ਐਸੈਟਸ ਦੀ ਰਿਕਵਰੀ ਸਾਡੇ ਵੱਲੋਂ ਕੀਤੀ ਗਈ ਹੈ। ਉਹਦੇ ਵਿੱਚ ਜਿੰਨਾ ਵੀ ਪੈਸਾ ਇਹਨੇ ਗਬਨ ਕੀਤਾ ਸੀ, ਉਹਦੇ ਵਿੱਚ ਇਹ 2.5 ਕਰੋੜ ਰੁਪਏ ਦਾ ਫਾਈਨੈਂਸ਼ੀਅਲ ਟ੍ਰੇਲ ਸਾਡੇ ਵੱਲੋਂ ਰਿਕਵਰੀ ਵਾਲੇ ਪਾਸੇ ਕਰ ਦਿੱਤਾ ਗਿਆ ਹੈ ਔਰ ਇਨ 2.5 ਕਰੋੜ ਤੋਂ ਇਲਾਵਾ ਆਲਮੋਸਟ 2 ਕਰੋੜ ਰੁਪਏ ਦੀ ਹੋਰ ਇੱਕ ਬੈਕਵਰਡ ਟ੍ਰੇਲ ਐਸਟੈਬਲਿਸ਼ ਕੀਤੀ ਜਾ ਚੁੱਕੀ ਹੈ। ਜਿਹੜਾ ਇਹ 2.5 ਕਰੋੜ ਰੁਪਏ ਹੈ, ਉਹਦੇ ਵਿੱਚ ਇੱਕ ਫਲੈਟ ਹੈ ਜੀ, ਜਿਹਦੀ ਕੀਮਤ 1.5 ਕਰੋੜ ਰੁਪਏ ਦੇ ਆਸ-ਪਾਸ ਹੈ। ਇਸ ਤੋਂ ਇਲਾਵਾ 10 ਤੋਲੇ ਸੋਨੇ ਦੀ ਰਿਕਵਰੀ ਹੈ ਤੇ 10 ਲੱਖ ਰੁਪਏ ਬੈਂਕ ਅਕਾਊਂਟਸ 'ਚ ਜਿਹੜਾ ਪੈਸਾ ਹੈ, ਉਹਦੀ ਵੀ ਰਿਕਵਰੀ ਹੈ। ਤੋ ਟੋਟਲ ਇੰਮੂਵੇਬਲ ਔਰ ਮੂਵੇਬਲ ਐਸੈਟਸ 2.5 ਕਰੋੜ ਦੇ ਅਭਿਸ਼ੇਕ ਗੁਪਤਾ ਦੀ ਅਰੈਸਟ ਤੋਂ ਬਾਅਦ ਸਾਡੇ ਕੋਲ ਆ ਗਏ ਨੇ, ਜਿਨ੍ਹਾਂ ਦਾ ਪ੍ਰੋਪਰ ਪ੍ਰੋਸੀਜਰ ਰਾਹੀਂ ਇਹਨੂੰ ਫਰੀਜ਼ ਕਰਾਇਆ ਜਾਊਗਾ ਔਰ ਇਹਨੂੰ ਬੈਂਕ ਅਥਾਰਟੀਜ਼ ਦੇ ਨਾਲ ਮਿਲ ਕੇ ਜੋ ਵੀ ਪ੍ਰੋਸੈਸ ਬਣਦਾ ਹੋਊਗਾ ਤੇ ਉਹ ਲੋਕਾਂ ਨੂੰ ਇਹ ਪੈਸੇ ਵਾਪਸ ਦਵਾਏ ਜਾਣਗੇ। ਜਿਹੜੇ 2 ਕਰੋੜ ਰੁਪਏ ਹੋਰ ਅਕਾਊਂਟ ਫॉर ਕੀਤੇ ਗਏ ਨੇ, ਉਹਨਾਂ ਦੇ ਵੀ ਰਿਗਾਰਡਿੰਗ ਦੋ ਹੋਰ ਐਕਿਊਜ਼ਡ ਸਾਡੇ ਬੈਕਵਰਡ ਟ੍ਰੇਲ 'ਚ ਫਿਗਰ ਆਊਟ ਹੋਏ ਨੇ, ਜਿਨ੍ਹਾਂ ਦੇ ਇਨਫੋਰਮੇਸ਼ਨ ਅਸੀਂ ਹਲੇ ਡਿਸਕਲੋਜ਼ ਨਹੀਂ ਕਰ ਰਹੇ ਹਾਂ। ਜਦੋਂ ਉਹ ਫੜੇ ਜਾਣਗੇ ਤੇ ਉਹ ਰਿਕਵਰੀ ਹੋ ਜਾਊਗੀ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹੀ ਸੀ ਕਿ ਜਿਹੜਾ ਫਰੀਦਕੋਟ ਪੁਲਿਸ ਵੱਲੋਂ ਇੱਕ ਕਮਿਟਮੈਂਟ ਕੀਤਾ ਗਿਆ ਸੀ ਆਮ ਲੋਕਾਂ ਨਾਲ ਕਿ ਵੀ ਅਸੀਂ ਤੁਹਾਡੇ ਪੈਸੇ as per process of law ਜੋ ਵੀ ਸਾਡੇ ਵੱਲੋਂ ਕਾਰਵਾਈ ਬਣਦੀ ਹੋਗੀ ਲੋਕਾਂ ਦੇ ਪੈਸੇ ਵਾਪਸ ਦਿਵਾਉਣ ਵਾਸਤੇ, ਉਹ ਸਾਡੇ ਵੱਲੋਂ ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਕਦਮ ਚੁੱਕਿਆ ਗਿਆ ਹੈ।
ਮੈਡਮ, ਜਿਹੜੇ ਬੰਦੇ ਦੀ ਗ੍ਰਿਫਤਾਰੀ ਹੋਈ ਹੈ, ਉਹ ਬੇਸਿਕਲੀ ਕਿੱਥੋਂ ਦਾ ਰਹਿਣ ਵਾਲਾ ਸੀ ਔਰ ਉਸ ਦਾ ਰੋਲ ਕੀ ਸੀ ਇਸ ਮਾਮਲੇ ਵਿੱਚ?
ਜੀ, ਇਹ ਬੰਦਾ ਯੂਪੀ ਦਾ ਹੀ ਰਹਿਣ ਵਾਲਾ ਹੈ ਔਰ ਇਹ ਅਮਿਤ ਢੀਂਗਰਾ ਜਿਹੜਾ ਇਹ ਮੁੱਖ ਦੋਸ਼ੀ ਸੀ, ਇਹਦਾ ਇੱਕ ਕਲੋਜ਼ ਫਰੈਂਡ ਸੀ। ਤਾਂ ਇਹਨੇ ਆਪਣੇ ਤਿੰਨ ਚਾਰ ਦੋਸਤਾਂ ਨਾਲ ਮਿਲ ਕੇ ਇਹ ਸਾਰੇ ਪੈਸੇ ਉੱਥੇ ਡਾਇਵਰਟ ਕਰਦਾ ਸੀ। ਤੇ ਇਹ ਅਭਿਸ਼ੇਕ ਗੁਪਤਾ, ਜਿਵੇਂ ਕਿ ਦੱਸਿਆ ਗਿਆ ਕਿ ਇਹਦਾ ਕੋਈ ਸੋਰਸ ਆਫ ਇਨਕਮ ਨਹੀਂ ਹੈ, ਲੇਕਿਨ ਗਾਜ਼ੀਆਬਾਦ ਜੈਸੇ ਇਲਾਕੇ ਵਿੱਚ ਅਗਰ 1.5 ਕਰੋੜ ਰੁਪਏ ਦਾ ਫਲੈਟ ਬੰਦਾ ਲੈ ਰਿਹਾ ਹੈ, ਉਹ 'ਚ 40-50 ਲੱਖ ਰੁਪਏ ਦਾ ਫਰਨੀਚਰ ਹੀ ਹੈ, ਤਾਂ then it shows ਕਿ ਇਹ ਸਾਰਾ ਪੈਸਾ ਕਿਵੇਂ ਡਾਇਵਰਟ ਹੋ ਰਿਹਾ ਸੀ। ਔਰ ਜਿਵੇਂ ਮੈਂ ਪਿਛਲੀ ਵਾਰ ਦੱਸਿਆ ਸੀ ਤੁਹਾਨੂੰ ਕਿ ਇਹਨੂੰ ਇੱਕ ਫਲੈਸ਼ੀ ਲਾਈਫਸਟਾਈਲ ਦੀ ਆਦਤ ਸੀ ਤੇ ਇਹ ਆਪਣੇ ਸ਼ੌਕ ਪੂਰੇ ਕਰਨ ਵਾਸਤੇ ਹੀ ਆਪਣੇ ਦੋਸਤਾਂ ਨੂੰ ਇਹ ਪੈਸੇ ਡਾਇਵਰਟ ਕਰ ਦਿੰਦਾ ਸੀ, ਤਾਂ ਆਪਣੇ ਸ਼ੌਕ ਪੂਰੇ ਕਰਦਾ ਸੀ ਤਾਂ ਕਿ ਇਹ ਕਲੀਨ ਰਹੇ ਔਰ ਇਹ ਪੈਸਾ ਅੱਗੇ ਚਲਾ ਜਾਏ।
ਹਾਰਡ ਕੈਸ਼ ਸਿਰਫ 10 ਲੱਖ ਹੀ ਅਜੇ ਤੱਕ ਦਾ ਹੋਇਆ?
ਜੀ, ਇਹ ਜਿਹੜਾ ਅਕਾਊਂਟ 'ਚ ਹੈਗਾ ਉਹ 10 ਲੱਖ ਰੁਪਏ, ਜਿਹਨੂੰ ਅਸੀਂ ਫ੍ਰੀਜ਼ ਕਰਾਵਾਂਗੇ। ਇਸ ਤੋਂ ਇਲਾਵਾ ਕਿਉਂਕਿ ਇਹ ਇੱਕ ਫਾਈਨੈਂਸ਼ੀਅਲ ਬੰਦਾ ਸੀ ਅਮਿਤ ਢੀਂਗਰਾ, ਤੇ ਜਿਹਨੂੰ ਵੀ ਫਾਈਨੈਂਸ ਦੀ ਨੌਲੇਜ ਹੁੰਦੀ ਹੈ, ਉਹਨੂੰ ਪਤਾ ਹੁੰਦਾ ਹੈ ਕਿ ਫਿਜ਼ੀਕਲ ਫਾਰਮ ਆਫ ਕੈਸ਼ ਬਹੁਤ ਘੱਟ ਰੱਖੇ ਜਾਂਦੇ ਹੈ। ਤਾਂ ਉਹ ਜਿਵੇਂ ਵੀ ਹੈ, ਇਹਦੇ ਸਾਰੇ ਪਰਤ ਦਰ ਪਰਤ ਅਸੀਂ ਇਨਵੈਸਟੀਗੇਸ਼ਨ ਕਰਕੇ ਸਾਰਾ ਜਿੱਥੇ ਜਿੱਥੇ ਵੀ ਇਹਨੇ ਪੈਸਾ ਡਾਇਵਰਟ ਕੀਤਾ ਹੈ, ਅਸੀਂ ਉਹ ਆਈਡੈਂਟੀਫਾਈ ਕਰ ਰਹੇ ਹਾਂ ਤੇ ਉਹਨੂੰ ਪ੍ਰੋਪਰ ਪ੍ਰੋਸੀਜਰ ਰਾਹੀਂ ਅਸੀਂ ਫ੍ਰੀਜ਼ ਕਰਾਵਾਂਗੇ ਲਿਕੁਇਡੀਫਾਈ
ਦੋ ਬੰਦਿਆਂ ਦੀ ਆਪਾਂ ਗੱਲ ਹੋਰ ਕਰ ਰਹੇ ਵੀ ਦੋ ਬੰਦੇ ਹੋਰ ਹਜੇ ਜਿਹੜੇ ਨੋਮੀਨੇਟ ਹੋ ਸਕਦੇ ਇਸ ਮਾਮਲੇ ਵਿੱਚ, ਉਹਨਾਂ ਦਾ ਵੀ ਇਸ ਸੰਬੰਧ ਵਿੱਚ ਕੀ ਰੋਲ ਹੋ ਸਕਦਾ?
ਰੋਲ ਜੀ ਉਹਨਾਂ ਦਾ ਵੀ ਸਿਮਿਲਰਲੀ ਇਹੀ ਹੈ ਕਿ ਜਿਵੇਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਦੋਂ ਅਸੀਂ ਕਰਦੇ ਹਾਂ ਤੇ ਅਸੀਂ ਪੈਸੇ ਨੂੰ ਫੋਲੋ ਕਰਦੇ ਹਾਂ, ਫੋਲੋ ਦਾ ਮਨੀ, ਤੇ ਪੈਸਾ ਜਿੱਥੇ ਜਿੱਥੇ ਵੀ ਗਿਆ ਹੈ ਤੇ ਉਹਨਾਂ ਦਾ ਕਾਫੀ ਮੇਜਰ ਰੋਲ ਆਇਆ ਹੈ that they have received money from Amit Dhingra and they have received a lot of money. ਤਾਂ ਉਸੇ ਬੇਸਿਸ ਤੇ ਉਹਨਾਂ ਦੀ ਅਰੈਸਟ ਕੀਤੀ ਜਾਊਗੀ ਤੇ ਫਿਰ ਉਹ ਅੱਗੇ ਰਿਕਵਰੀ।
ਇਹ ਸਾਰਾ ਪੈਸਾ ਜਿਹੜਾ ਇਨਵੈਸਟ ਹੈ, ਸਿਰਫ ਪ੍ਰਾਪਰਟੀ 'ਚ ਹੀ ਕਰਦੇ ਸੀ ਜਾਂ ਹੋਰ ਵੀ ਕਿਤੇ ਇਹਨਾਂ ਨੂੰ ਮਤਲਬ ਇਨਵੈਸਟਮੈਂਟ?
ਦੇਖੀਏ, ਸਾਡੇ ਕੋਲ ਜਿਹੜਾ ਇਹ 4 ਕਰੋੜ ਰੁਪਏ ਅਸੀਂ ਅਕਾਊਂਟ ਫॉर ਕੀਤਾ ਹੈ ਤੇ ਇਹ 'ਚ ਮੂਵੇਬਲ ਤੇ ਇਮੂਵੇਬਲ ਦੋਨੋਂ ਐਸੈਟਸ 'ਚ ਇਹਨੇ ਡਾਈਵਰਸਿਫਾਈ ਕੀਤਾ ਹੋਇਆ ਸੀ ਆਪਣਾ ਮਨੀ ਪੋਰਟਫੋਲੀਓ। ਤੋਂ ਜੋ ਜੋ ਗੱਲ ਸਾਡੇ ਸਾਹਮਣੇ ਆਊਗੀ, ਅਸੀਂ ਉਸ ਹਿਸਾਬ ਨਾਲ ਕਾਰਵਾਈ।
ਇਹਨੂੰ ਲਿਆਂਦਾ ਜਾ ਚੁੱਕਾ ਫਰੀਦਕੋਟ?
ਇਹਨੂੰ ਲਿਆਂਦਾ ਜਾ ਚੁੱਕਾ ਹੈ, ਇਹਦੀ ਰਿਮਾਂਡ ਹੈ ਸਾਡੇ ਕੋਲ, 2 ਦਿਨਾਂ ਦੀ ਰਿਮਾਂਡ ਹੈ।